ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਮੈਂ ਅੱਜ ਮੋਗੇ ਦੇ ਵਿੱਚ ਬੈਠਾ ਤੇ ਇਸ ਸੱਜਣ ਕੋਲ ਬੈਠਾ। ਮੇਰਾ ਰਿਸ਼ਤੇਦਾਰ ਵੀ ਆ ਜਿਹੜਾ ਲਗਭਗ ਦੋ ਹਜ਼ਾਰ ਅਠਾਰਾਂ ਤੋਂ ਬੈੱਡ ਤੇ ਪਿਆ ਹੋਇਆ, ਦੋ ਹਜ਼ਾਰ ਅਠਾਰਾਂ ਤੋਂ ਬੈੱਡ ਤੇ ਪਿਆ ਹੋਇਆ। ਇਹਨਾਂ ਦੀ ਰੀੜ੍ਹ ਦੀ ਹੱਡੀ ਨੂੰ ਕੋਈ ਬਾਈ ਜੀ ਦਿੱਕਤ ਹੈ ਨਾ?
ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ, ਹਾਂਜੀ।
ਹਾਂ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ ਤੇ ਉਸ ਤੋਂ ਬਾਅਦ ਨਾ ਤਾਂ ਇਹਨਾਂ ਤੋਂ ਖੜੇ ਹੋਇਆ ਜਾਂਦਾ। ਬਸ ਇਹ ਆਹ ਸਮਝ ਲਓ ਵੀ ਮੈਂ ਕੋਈ ਗੱਲ ਇਹੋ ਜਿਹੀ ਨਹੀਂ ਕਰਦਾ ਵੀ ਜਿਹਦੇ ਨਾਲ ਭਰਾ ਦਾ ਦਿਲ ਦੁਖੀ ਹੋਵੇ, ਕਿ ਆਹ ਜਿਹੜਾ ਕਹਿ ਲਓ ਵੀ ਆਹ ਫੱਟਾ ਵੀ ਮੈਂ ਕਹਿੰਦਾ ਵੀ ਇਹ ਇੱਕੋ ਹੀ ਜਗ੍ਹਾ ਤੇ ਪਿਆ ਪੰਜਾਂ ਸੱਤ ਛੇਆਂ ਸਾਲਾਂ ਦਾ, ਵੀ ਜਦੋਂ ਦੇ ਬਾਈ ਜੀ ਮੰਜੇ ਤੇ ਪਏ ਆ। ਤੇ ਆਹ ਬਾਈ ਜੀ ਦਾ ਬੱਚਾ ਤੇ ਇੱਕ ਬਾਈ ਜੀ ਦੀ ਗੁੜੀਆ, ਉਹ ਪਲੱਸ ਵਨ ਦੇ ਵਿੱਚ ਆ, ਹਨਾ?
ਹਾਂਜੀ,
ਪਲੱਸ ਵਨ ਦੇ ਵਿੱਚ ਆ। ਤੇ ਜਿਹੜਾ ਕਹਿ ਲਓ ਵੀ ਬਾਈ ਜੀ ਨੂੰ ਹੁਣ ਪੰਜ ਸਾਲ ਹੋ ਗਏ ਆ ਬੈੱਡ ਤੇ ਪਿਆ ਨੂੰ, ਤੇ ਇਹਨਾਂ ਦਾ ਜਿਹੜਾ ਇਲਾਜ ਆ, ਉਹ ਇਲਾਜ ਬਾਈ ਜੀ ਤੁਸੀਂ ਕੀ ਦੱਸ ਰਹੇ ਸੀ ਵੀ ਕੀ ਹੋਊਗੀ?
ਫਿਜ਼ੀਓਥੈਰੇਪੀ ਦੱਸ ਰਹੇ ਆ ਡਾਕਟਰ।
ਅੱਛਾ, ਉਹ ਕੀ ਹੁੰਦਾ ਜੀ?
ਉਹ ਐਕਸਰਸਾਈਜ਼ ਹੁੰਦੀ ਹੈ ਜੀ, ਐਕਸਰਸਾਈਜ਼ ਪੀਜੀ।
ਅੱਛਾ, ਤੇ ਉਹ ਕਿੰਨਾ ਕੁ ਖਰਚਾ ਹੋਊ ਉਹਦੇ ਤੇ?
ਤਕਰੀਬਨ ਹੋ ਸਕਦਾ ਪੰਜ ਛੇ ਲੱਖ ਰੁਪਈਆ ਲੱਗੇ।
ਪੰਜ ਛੇ ਲੱਖ ਰੁਪਈਆ ਖਰਚਾ। ਤੇ ਇਹ ਭਾਈ ਵੇਖੋ, ਸਭ ਤੋਂ ਵੱਡੀ ਗੱਲ ਮੈਂ ਇਹ ਕਹਿੰਦਾ ਵੀ ਸਾਡੇ ਪੰਜਾਬ ਦੇ ਵਿੱਚ ਪਹਿਲਾਂ ਤਾਂ ਆਉਂਦਾ ਸਰਕਾਰ ਦਾ ਮਸਲਾ, ਕੀ ਗੱਲ ਗਲਤ ਹੈ ਜੀ?
ਹਾਂਜੀ ਹਾਂ,
ਅੱਜ ਤੋਂ ਕੁਝ ਕੁ ਸਾਲ ਪਹਿਲਾਂ ਵੀਡੀਓ ਪਾਈ ਸੀ ਬਾਈ ਜਗਦੀਪ ਥਲੀ ਨੇ, ਪੰਜਾਬੀ ਲੋਕ ਜਿਹੜਾ ਕਹਿ ਲਓ ਪੰਜਾਬੀ ਲੋਕ ਚੈਨਲ ਨੇ।
ਪੰਜਾਬੀ ਲੋਕ ਚੈਨਲ।
ਮੈਂ ਬੜਾ ਧੰਨਵਾਦ ਵੀ ਕਰਦਾ ਬਾਈ ਜਗਦੀਪ ਥਲੀ ਦਾ, ਤੇ ਹੁਣ ਵੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਜੇਕਰ ਆਹ ਗੱਲ ਉਹ ਆਪਦੇ ਪੇਜ ਤੇ ਚਲਾ ਦੇਣ ਤਾਂ। ਜਿਹੜਾ ਕਹਿ ਲਓ ਵੀ ਆ, ਉਸ ਤੋਂ ਬਾਅਦ ਇਹਨਾਂ ਦੀ ਕੋਈ ਉਦੋਂ ਮਦਦ ਆਈ ਫਿਰ ਕੋਈ?
ਹਾਂਜੀ ਹਾਂ, ਉਦੋਂ ਆਈ ਸੀਗੀ ਮਦਦ ਥੋੜ੍ਹੀ ਜਿਹੀ।
ਅੱਛਾ ਜੀ, ਤੇ
ਉਹ ਫਿਰ ਮੈਨੂੰ ਦਾਖਲਾ ਰੱਖਿਆ ਸੀ ਐਮ ਸੀ 'ਚ, ਉਹ ਖਰਚ ਹੋ ਗਏ ਪੈਸੇ, ਖਰਚ ਹੋ ਗਏ ਪੈਸੇ।
ਅੱਛਾ, ਉਦੋਂ ਖਰਚ ਹੋ ਗਏ ਪੈਸੇ।
ਹਾਂਜੀ ਹਾਂ,
ਠੀਕ ਹੈ। ਤੇ ਪਰ ਅਸਲ ਦੇ ਵਿੱਚ ਪਤਾ ਨਹੀਂ ਰੱਬ ਨੂੰ ਮਨਜ਼ੂਰ ਨਹੀਂ ਵੀ ਬਾਈ ਤੁਰ ਫਿਰ ਸਕਣ ਜਾਂ ਕਿਵੇਂ, ਪ੍ਰਮਾਤਮਾ ਪਤਾ ਨਹੀਂ ਇਹ ਸੱਚੇ ਪਾਤਸ਼ਾਹ ਜਾਣਦਾ। ਹੁਣ ਇਸ ਟਾਈਮ ਇਹਨਾਂ ਤੇ ਬੈਂਕ ਦਾ ਕਰਜ਼ਾ ਵੀ, ਇਹਨਾਂ ਨੇ ਘਰ ਪਾਇਆ ਸੀ ਬੈਂਕ ਤੋਂ ਲੋਨ ਚੱਕ ਕੇ। ਪਹਿਲਾਂ ਮੈਂ ਗੱਲ ਇਹ ਕਰੂੰਗਾ ਵੀ ਸਰਕਾਰ ਹੋਵੇ ਚਾਹੇ ਕੋਈ ਹੋਵੇ, ਇਹੋ ਜਿਹੇ ਬੰਦਿਆਂ ਦਾ ਉਹਨਾਂ ਨੇ ਘਰ ਬਾਹਰ ਵੇਖਣਾ ਹੁੰਦਾ, ਤੇ ਤੁਹਾਡੀ ਛਤਰ ਛਾਇਆ ਜਿਹੜੀ ਹੁੰਦੀ ਹੈ ਇਹਦੇ ਵਿੱਚ ਲੋਕ ਤੁਹਾਡੀ ਛਤਰ ਛਾਇਆ ਦੇ ਵਿੱਚ ਹੀ ਹੁੰਦੇ ਆ, ਚਾਹੇ ਉਹ ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ। ਮੈਂ ਕਿਸੇ ਵੀ ਪਾਰਟੀ ਦਾ ਨਾਮ ਨਹੀਂ ਲਵਾਂਗਾ, ਕਿਉਂਕਿ ਇਸ ਟਾਈਮ ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਤੇ ਉਹ ਉਹ ਸਾਰੀ ਪਾਰਟੀਆਂ ਦੇ ਲੋਕਾਂ ਨੂੰ ਬੇਨਤੀ ਆ ਕਿ ਭਾਈ ਬਹੁਤੇ ਤੋਂ ਬਹੁਤਾ, ਥੋੜੇ ਤੋਂ ਥੋੜਾ ਇਸ ਵੀਰ ਦੀ ਮਦਦ ਕਰਨੀ ਆ। ਸਭ ਤੋਂ ਵੱਡੀ ਗੱਲ ਤੇ ਇਹ ਆ। ਫਿਰ ਇਸ ਬਾਈ ਤੇ ਕਰਜ਼ਾ ਕਿੰਨਾ ਵੀਰ ਜੀ?
ਛੇ ਲੱਖ ਦੇ ਤਕਰੀਬਨ ਹੈ।
ਛੇ ਲੱਖ ਦੇ ਤਕਰੀਬਨ ਕਰਜ਼ਾ। ਹੁਣ ਕਈ ਵਾਰ ਜਿਹੜਾ ਕਹਿ ਲਓ ਕਰਜ਼ਾ ਕਿਹਾ ਵੀ ਕਰਜ਼ਾ ਮਾਫ ਹੋ ਜਾਊਗਾ, ਇਹੋ ਜਿਹੇ ਲੋਕਾਂ ਦਾ ਘਰ, ਇਹ ਇਕੱਲੇ ਨਹੀਂ ਬਾਈ ਜੀ, ਬਹੁਤ ਸਾਰੇ ਲੋਕ ਆ ਜਿਹੜੇ ਕੋਈ ਦਸ ਸਾਲ ਹੋ ਗਏ, ਕੋਈ ਪੰਜ ਸਾਲ ਹੋ ਗਏ, ਕੋਈ ਤਿੰਨ ਸਾਲ ਹੋ ਗਏ ਮੰਜੇ ਤੇ ਪਿਆ ਨੂੰ, ਨਾ ਤਾਂ ਕਦੇ ਕੋਈ ਰਿਸ਼ਤੇਦਾਰ ਬਾਂਹ ਫੜਦਾ, ਮੈਂ ਕੋਈ ਬਾਈ ਜੀ ਗੱਲ ਗਲਤ ਨਹੀਂ ਕਹਿ ਰਿਹਾ,
ਨਹੀਂ, ਹਾਂਜੀ ਹਾਂ,
ਤੇ ਨਾ ਹੀ ਕੋਈ ਬਾਅਦ ਦੇ ਵਿੱਚ ਭੈਣ ਭਾਈ ਬਾਂਹ ਫੜਦਾ ਹੁੰਦਾ, ਕਿਉਂਕਿ ਸਾਰਿਆਂ ਦੇ ਸਰਕਲ ਹੀ ਉਹੋ ਜਿਹੇ ਹੁੰਦੇ ਆ।
ਔਰ ਨਾ ਹੀ ਬਾਂਹ ਸਰਕਾਰ ਫੜਦੀ ਆ, ਤੇ ਬਾਂਹ ਫੜਦਾ ਤਾਂ ਰੱਬ ਫੜਦਾ, ਤੇ ਜਾਂ ਬਾਂਹ ਉਹ ਫੜਦਾ ਜਿਨ੍ਹਾਂ ਕੋਲ ਪਰਮਾਤਮਾ ਦਾ ਦਿੱਤਾ ਸਭ ਕੁਝ ਹੁੰਦਾ। ਮੇਰੀ ਪਹਿਲਾਂ ਤਾਂ ਲੋਕਾਂ ਨੂੰ, ਬਾਹਰ ਦੇ ਐਨ ਆਰ ਆਈਆਂ ਨੂੰ, ਪੰਜਾਬ ਦੇ ਦਾਨੀ ਸੱਜਣਾ ਨੂੰ ਬੇਨਤੀ ਆ ਕਿ ਮੈਂ ਵੀਰ ਜੀ ਦਾ ਖਾਤਾ ਲਾ ਦੂੰਗਾ ਵਿੱਚ, ਨੰਬਰ ਵੀ ਲਾ ਦਾਂਗੇ ਤੇ ਆਪ ਦਾ ਨੰਬਰ ਵੀ ਮੈਂ ਦੇ ਦੂੰਗਾ। ਤੁਹਾਡਾ ਨੰਬਰ ਬਾਈ ਜੀ, ਤੁਹਾਡਾ ਖਾਤਾ ਔਰ ਆਪ ਦਾ ਨੰਬਰ ਵੀ।
ਹਾਂਜੀ
ਕਈ ਵਾਰ ਪੁੱਛਣਾ ਹੁੰਦਾ ਬੰਦੇ ਨੇ, ਭਾਈ ਕਿੰਨੇ ਕੋਈ ਕਿਸੇ ਨੇ ਮਦਦ ਕੀਤੀ ਹੈ, ਨਹੀਂ ਕੀਤੀ, ਤੇ ਉਹ ਬਾਕੀ ਬਾਈ ਦਾ ਸਾਰਾ ਕੁਝ ਦਿੱਤਾ ਹੋਊਗਾ।
ਹਾਂਜੀ।
ਤਾਂ ਤੁਸੀਂ ਬਾਈ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਮਦਦ ਕਰੋ। ਔਰ ਸਰਕਾਰ ਨੂੰ ਚਾਹੀਦਾ, ਜੇਕਰ ਬਿਜ਼ਨਸਮੈਨਾਂ ਦਾ ਕਰੋੜਾਂ ਰੁਪਈਆ ਮਾਫ ਹੋ ਸਕਦਾ, ਅਰਬਾਂ ਰੁਪਈਆ, ਤਾਂ ਇਹਨਾਂ ਵਰਗੇ ਵੀਰਾਂ ਦਾ ਜਿਹੜਾ ਕਹਿ ਲਓ ਕਰਜ਼ਾ ਕੀ ਉਹ ਛੇ ਲੱਖ ਰੁਪਈਆ ਕਰਜ਼ਾ, ਤੇ ਜਿਹੜਾ ਕਹਿ ਲਓ ਬੈਂਕ ਆਉਂਦਾ, ਬੈਂਕ ਤੰਗ ਪਰੇਸ਼ਾਨ ਤਾਂ ਕਰਦਾ ਹੋਣਾ।
ਪਹਿਲਾਂ ਪਰੇਸ਼ਾਨ ਕਰਦਾ ਸੀਗਾ, ਹੁਣ ਬਾਈ ਥਾਲੀ ਨੇ ਜਿਹੜੀ ਵੀਡੀਓ ਪਾਈ ਸੀ ਉਹਦੇ ਰਾਹੀਂ ਹੁਣ ਉਹ ਪੈਸੇ ਦੇ ਰਿਹਾ ਕੋਈ ਬੰਦਾ।
ਠੀਕ ਹੈ, ਥੋੜ੍ਹੇ ਥੋੜ੍ਹੇ ਕਰਕੇ ਹੈ
ਥੋੜ੍ਹੇ ਥੋੜ੍ਹੇ ਕਰਕੇ, ਹਾਂਜੀ ਹਾਂ, ਵੀ ਉਹ ਟਿਕੇ ਖੜ੍ਹੇ ਅੱਗੇ
ਵੀ। ਫਿਰ ਘਰ ਦਾ ਸਰਕਲ ਤਾਂ ਜਿਵੇਂ
ਘਰ ਦਾ ਮੁਸ਼ਕਲ ਹੀ ਚੱਲਦਾ ਫਿਰ, ਘਰ ਦਾ ਖਰਚਾ ਫਿਰ ਹਾਲਾਤ।
ਉਹ ਫਿਰ ਕਮਾਉਣਾ ਤਾਂ ਬਈ ਤੁਸੀਂ ਸੀਗਾ, ਤੇ ਫਿਰ ਹੁਣ ਨਾ ਤਾਂ ਬੱਚਾ ਆ ਕਮਾ ਸਕਦਾ।
ਕਮਾਉਣਾ, ਹਾਂਜੀ ਹਾਂ। ਹਾਂਜੀ
ਬੱਚਾ ਤੁਸੀਂ ਵੇਖੀ ਜਾਂਦੇ ਸਾਹਮਣੇ ਬੈਠਾ ਵੀ ਕੀ ਇਹ ਵਿਚਾਰਾ ਜਮਾਂ ਸਿੱਧਾ ਭੋਲਾ ਭਾਲਾ ਉਂਝ ਹੀ, ਤੇ ਹੁਣ ਬੱਚੀ ਆ ਉਹ ਛੋਟੀ ਆ, ਉਹ ਕੀ ਕਮਾਵੇ, ਪੜ੍ਹਨ ਦੀ ਉਮਰ ਆ, ਤੇ ਜਿਹੜਾ ਕਹਿ ਲਓ ਵੀ ਘਰ ਹੁਣ ਚਲਾਵੇ ਕੌਣ?
ਹਾਂਜੀ।
ਤਾਂ ਮੇਰੀ ਪੰਜਾਬ ਦੇ ਲੋਕਾਂ ਨੂੰ, ਦਾਨੀ ਸੱਜਣਾ ਨੂੰ ਬੇਨਤੀ ਆ ਕਿ ਭਾਈ ਤੁਸੀਂ ਮਦਦ ਕਰੋ। ਦੂਸਰੇ ਨੰਬਰ ਤੇ ਮੈਂ ਬੇਨਤੀ ਇਹ ਕਰਦਾ ਸਰਕਾਰ ਨੂੰ, ਚਾਹੇ ਕੋਈ ਸਰਕਾਰ ਆ, ਚਾਹੇ ਕੋਈ ਪਾਰਟੀ ਆ, ਭਾਈ ਇਹੋ ਜਿਹੇ ਵਿਅਕਤੀ ਤੁਸੀਂ ਵੇਖੋ ਔਰ ਉਹਨਾਂ ਦਾ ਜਿਹੜਾ ਕਹਿ ਲਓ ਘਰ ਦਾ ਖਰਚਾ ਚੱਕੋ। ਜੇਕਰ ਐਮ ਐਲ ਏ ਦੀਆਂ ਤਨਖਾਹਾਂ ਪੈਨਸ਼ਨਾਂ ਤੇ ਪੂਰੇ ਨਹੀਂ ਪੈਂਦੇ, ਤਾਂ ਆਹ ਵਿਚਾਰੇ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਰੁਪਈਏ ਤੇ ਵੀ ਕੀ ਪੂਰੀ ਪੈਂਦੀ ਹੋਊਗੀ, ਜੇ ਕੋਈ ਮਤਲਬ ਮਾੜਾ ਮੋਟਾ ਕਿਵੇਂ ਨਾ ਕਿਵੇਂ ਕਰਕੇ ਆ ਵੀ ਜਾਵੇ ਕਿਤੋਂ। ਤੇ ਇਹਨਾਂ ਨੂੰ ਰੀੜ੍ਹ ਦੀ ਹੱਡੀ ਦੇ ਕੋਈ ਪ੍ਰੋਬਲਮ ਆ, ਤੇ ਇਹਨਾਂ ਦੀ ਦੱਸਿਆ ਇਹਨਾਂ ਨੇ ਵੀ ਜਿਹੜਾ ਕੀ ਦੱਸਿਆ ਸੀ ਤੁਸੀਂ ਹੁਣੇ, ਹਾਂ ਫਿਜ਼ੀਓਥੈਰੇਪੀ, ਜਿਹਤੇ ਪੰਜ ਛੇ ਲੱਖ ਰੁਪਈਆ ਚਾਹੀਦਾ।
ਫਿਜ਼ੀਓਥੈਰੇਪੀ।
ਉਹ ਆਪਾਂ ਬੱਚਿਆਂ ਦੇ ਵੱਡੇ ਤੇ ਵੀ ਦੋ ਦੋ ਲੱਖ, ਵੀਹ ਵੀਹ ਲੱਖ ਲਾ ਦਿੰਦੇ ਆ। ਤੇ ਜਿਹੜੇ ਮੇਰੇ ਵੀਰ ਕੋਈ ਹੈਗਾ ਦਾਨੀ ਸੱਜਣ ਬਹੁਤ ਆ ਬੈਠੇ ਆ, ਤੇ ਉਹ ਵੀਰੋ ਇਸ ਭਰਾ ਦੀ ਬਾਂਹ ਫੜੋ ਔਰ ਨੇੜੇ ਨੇੜੇ ਜਿੰਨੇ ਵੀ ਇਹਨਾਂ ਨਾਲ ਦੇ ਵੀਰ ਆ ਉਹਨਾਂ ਦੀ ਬਾਂਹ ਫੜੋ, ਤਾਂ ਕਿ ਭਾਈ ਉਹ ਬੰਦਾ ਮੰਜੇ ਤੇ ਬੈਠਾ ਆਪਦੇ ਆਪ ਨੂੰ ਕੋਸੀ ਨਾ ਜਾਵੇ। ਕਿਉਂਕਿ ਜਦੋਂ ਦਿਨ ਤਿਉਹਾਰ ਹੁੰਦਾ ਤੇ ਉਦੋਂ ਆਸੇ-ਪਾਸੇ ਬੱਚੇ ਖੁਸ਼ ਹੁੰਦੇ ਆ। ਤੇ ਜਿਹੜੇ ਬਾਈ ਜੀ ਕੋਈ ਗੱਲ ਗਲਤ ਕਰ ਰਿਹਾ ਹਾਂ ਤਾਂ ਮਾਫੀ ਚਾਹੁੰਦਾ, ਪਰ ਗੱਲ ਸਹੀ ਇਹੀ ਆ ਵੀ ਜਦੋਂ ਬੱਚੇ ਆ ਬਾਈ ਦੇ ਬੱਚੇ ਹੋਣਗੇ, ਉਦੋਂ ਉਹ ਆਪਦੇ ਬਾਪ ਵੱਲ ਵੇਂਹਦੇ ਹੋਣਗੇ ਵੀ ਮਨਾ ਸਾਡਾ ਬਾਪ ਵੀ ਕਮਾਉਂਦਾ ਹੁੰਦਾ ਤੇ ਅਸੀਂ ਇਸ ਚੀਜ਼ ਤੋਂ ਤਰਸਦੇ ਨਾ।
ਨਹੀਂ, ਸਹੀ ਗੱਲ ਆ।
ਤੇ ਮੇਰੀ ਬੇਨਤੀ ਇਹੀ ਆ ਕਿ ਮੈਂ ਆਪ ਇਹ ਗੱਲਾਂ ਕਰ ਰਿਹਾ ਕਿਉਂਕਿ ਆਪਾਂ ਸਾਰੇ ਪੰਜਾਬ ਦੇ ਲੋਕ ਹੈਗੇ ਤਾਂ ਦੁਖੀ ਆ, ਪਰ ਕਹਿੰਦਾ ਦੁਖੀ ਤੋਂ ਦੁਖੀ ਪਏ ਆ। ਤੇ ਪਰ ਬਈ ਮੇਰੀ ਬੇਨਤੀ ਆ ਵੀ ਤੁਸੀਂ ਮਦਦ ਕਰੋ, ਇਸ ਵੀਰ ਦੀ ਜ਼ਰੂਰ ਮਦਦ ਕਰੋ। ਬਾਈ ਨੂੰ ਦੋ ਹਜ਼ਾਰ ਅਠਾਰਾਂ ਤੋਂ ਮੰਜੇ ਤੇ ਪਏ ਹੋਏ ਆ, ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਮੰਜੇ ਤੇ ਪਏ ਹੋਏ ਆ।
ਹਾਂਜੀ ਹਾਂ, ਦੋ ਹਜ਼ਾਰ ਅਠਾਰਾਂ ਚ ਆਪਰੇਸ਼ਨ ਹੋਇਆ।
ਬਾਈ ਨੇ ਜਿਹੜਾ ਕਹਿ ਲਓ ਦੋ ਹਜ਼ਾਰ ਬਾਈ ਦੇ ਵਿੱਚ ਕਿਹਾ ਸੀ ਵਿਸ਼ਵਦੀਪ ਮੇਰੇ ਤੇ ਕਰਜ਼ਾ, ਮੈਨੂੰ ਬੈਂਕ ਵਾਲੇ ਤੰਗ ਕਰਦੇ ਆ। ਮੈਂ ਕਿਹਾ ਬਾਈ ਜੀ ਆਉਣਾ, ਧਰਨਿਆਂ ਦੇ ਵਿੱਚ ਰੁੱਝੇ ਰਹੇ, ਫਿਰ ਮੈਂ ਆਉਣਾ ਹੀ ਸੀਗਾ। ਤੇ ਫਿਰ ਮੈਂ ਇੱਕੀ ਤਰੀਕ ਨੂੰ ਬਿਮਾਰ ਹੋ ਗਿਆ ਸੀ, ਇੱਕੀ ਜਨਵਰੀ ਨੂੰ। ਹੁਣ ਬਾਅਦ ਦੇ ਵਿੱਚ ਫਿਰ ਬਿਮਾਰ, ਤੇ ਮੈਂ ਦੱਸਿਆ ਬਾਈ ਨੂੰ, ਮੈਂ ਤਾਂ ਆਪ ਮੈਂ ਕਿਹਾ ਦਵਾਈਆਂ ਤੇ ਚੱਲ ਰਿਹਾ। ਤੇ ਬੇਨਤੀ ਇਹ ਆ ਵੀ ਭਾਈ ਸਾਹਿਬ ਮੈਂ ਤਾਂ ਹੁਣ ਆਪ ਦਾ ਵਾਅਦਾ ਪੂਰਾ ਕੀਤਾ ਤੁਹਾਡੇ ਨਾਲ, ਤੇ ਹੁਣ ਪ੍ਰਮਾਤਮਾ ਤੇ ਜਿਹੜੇ ਪ੍ਰਮਾਤਮਾ ਦੇ ਬੰਦੇ ਆ ਤੁਹਾਡੀ ਉਹ ਬਾਂਹ ਫੜਨ, ਮੇਰੀ ਪਾਤਸ਼ਾਹੀ ਅੱਗੇ ਬੇਨਤੀ ਆ।
ਹੂੰ।
ਆਹ ਬਾਈ ਦਾ ਮਾੜਾ ਜਿਹਾ ਚਿਹਰਾ ਵਿਖਾ ਦਿਓ ਨੇੜੇ ਆ ਕੇ। ਬਾਈ ਦੀ ਹਲੇ ਕਿੰਨੀ ਕੁ ਤਾਂ ਵਿਚਾਰੇ ਦੀ ਉਮਰ ਆ, ਤੇ ਉਹ ਜਿਹੜਾ ਕਹਿ ਲਓ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਜਿਹੜਾ ਕਹਿ ਲਓ ਵੀ ਪਏ ਆ ਪੰਜ ਛੇ ਸਾਲ ਹੋ ਗਏ ਆ। ਆ ਨੇੜੇ ਹੋ ਜਾ ਬਾਈ ਦੇ। ਤੇ ਆ ਬਾਈ ਜੀ ਤੁਸੀਂ ਵੀ ਕਹੋ ਵੀ ਮੇਰੀ ਮਦਦ ਕਰੋ ਭਾਈ।
ਮੇਰੀ ਸਾਰੀ ਰੱਬੀ ਰੂਹਾਂ ਨੂੰ ਬੇਨਤੀ ਹੈ ਵੀ ਮੇਰੀ ਮਦਦ ਕੀਤੀ ਜਾਵੇ ਬਾਈ ਜੀ, ਮੇਰੇ ਬੱਚੇ ਪਾਲ ਸਕਣ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਆ ਨੌਜਵਾਨ ਆ ਜਿਹੜਾ ਮੁੰਡਾ ਬਾਈ ਜੀ ਦੇ, ਇਹਦਾ ਵਿਚਾਰਾ ਆਪ ਹਲੇ ਜਿਹੜਾ ਕਹਿ ਲਓ ਕਿਹੜੀ ਕਲਾਸ ਚ ਆ ਬਾਈ?
ਸੱਤਵੀਂ ਚ ਨਹੀਂ, ਨੌਵੀਂ ਚ ਹੋਇਆ।
ਨਾਈਨਥ, ਨੌਵੀਂ, ਨੌਵੀਂ ਚ ਆ।
ਹਾਂ ਹਾਂਜੀ।
ਨੌਵੀਂ ਚ ਆ ਵਿਚਾਰਾ, ਹੁਣ ਪੜ੍ਹੇ ਜਾਂ ਕੀ ਕਰੇ। ਤੇ ਤੁਸੀਂ ਵੇਖ ਹੀ ਰਹੇ ਆ, ਸ਼ਕਲ ਹੀ ਵੇਖ ਰਹੇ ਆ ਕਿੱਡੀ ਭੋਲੀ ਭਾਲੀ ਆ। ਤੇ ਤੁਹਾਡੇ ਅੱਗੇ ਇਹੀ ਬੇਨਤੀ ਆ ਪੰਜਾਬ ਦੇ ਲੋਕੋ ਕਿ ਸਰਕਾਰ ਨੂੰ ਵੀ ਬੇਨਤੀ ਆ ਕਿ ਭਾਈ ਆਪਾਂ ਕਰਜ਼ੇ ਬਿਜ਼ਨਸਮੈਨਾਂ ਦੇ ਮਾਫ ਕਰ ਦਿੰਦੇ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਤੁਸੀਂ ਬੈਂਕਾਂ ਨੂੰ, ਮੇਰੀ ਆਰ ਬੀ ਆਈ ਬੈਂਕ ਨੂੰ ਬੇਨਤੀ ਆ, ਰਿਜ਼ਰਵ ਬੈਂਕ ਆਫ ਇੰਡੀਆ ਨੂੰ, ਕਿ ਸਰਕਾਰ, ਕੇਂਦਰ ਸਰਕਾਰ, ਪੰਜਾਬ ਸਰਕਾਰ ਮਤੇ ਪਾਵੇ ਉਹਨਾਂ ਨੂੰ, ਤੇ ਜਿਹੜੇ ਇਹੋ ਜਿਹੇ ਲੋਕ ਆ ਜਿਨ੍ਹਾਂ ਨੇ ਕਰਜ਼ੇ ਚੱਕੇ ਹੋਏ ਆ ਤੇ ਜਿਹੜੇ ਨਹੀਂ ਭਰਨ ਦੇ ਜਿਹੜੇ ਕਹਿ ਲਓ ਰਹੇ ਕਾਬਲ, ਤੇ ਉਹਨਾਂ ਦੇ ਕਰਜ਼ੇ ਉਹ ਮਾਫ ਹੋਣੇ ਚਾਹੀਦੇ ਆ। ਤੇ ਜਿਹੜੇ ਇਹੋ ਜਿਹੇ ਬੰਦੇ ਤੁਸੀਂ ਲਾ- ਕਾਰਡ ਤਾਂ ਬਣਾ ਦਿੱਤੇ ਆ, ਪਰ ਉਹ ਜਿਹੜਾ ਕਹਿ ਲਓ ਵੀ ਕਾਰਡ ਚੱਲਦੇ ਆ, ਕਈ ਕਟੌਤੀਆਂ ਕਰ ਦਿੰਦੇ ਆ, ਕਈ ਕੁਛ ਕਰ ਦਿੰਦੇ ਆ। ਤੋ ਆਪਾਂ ਸਰਕਾਰ ਆ, ਸਰਕਾਰ ਇੱਕ ਰੱਬ ਹੁੰਦੀ ਆ ਲੋਕਾਂ ਵਾਸਤੇ। ਸਰਕਾਰ ਨੂੰ ਚਾਹੀਦਾ ਕਿ ਰੱਬ ਜਿਵੇਂ ਆਪਦੇ ਬੱਚਿਆਂ ਦਾ ਖਿਆਲ ਰੱਖਦਾ, ਜਿਵੇਂ ਪਿਓ ਬੱਚਿਆਂ ਦਾ ਖਿਆਲ ਰੱਖਦਾ, ਉਵੇਂ ਲੋਕਾਂ ਦਾ ਤੁਸੀਂ ਖਿਆਲ ਰੱਖਣਾ ਹੁੰਦਾ। ਤੇ ਇਹ ਤੁਹਾਡੇ ਲੋਕ, ਅਸੀਂ ਵੀ ਤੁਹਾਡੇ ਲੋਕ ਆ, ਜਿਹੜਾ ਸੱਜਣ ਫੋਨ ਫੜੀ ਬੈਠੇ ਵੀ ਤੁਹਾਡੇ ਲੋਕ ਆ। ਤੁਸੀਂ ਇਹਨਾਂ ਦਾ ਕੋਈ ਨਾ ਕੋਈ ਜਿਹੜਾ ਸਰਕਲ ਆ ਤੁਸੀਂ ਤੋਰਨਾ ਹੁੰਦਾ, ਤੇ ਸਾਰਿਆਂ ਦੇ ਮੂੰਹ ਦੇ ਵਿੱਚ ਰੋਟੀ ਪਾਉਣੀ ਹੁੰਦੀ ਆ। ਹੁਣ ਇੱਥੇ ਕੋਈ ਤਾਂ ਘਿਓ ਮੱਖਣ ਖਾਈ ਜਾਂਦਾ ਤੇ ਕਿਸੇ ਕੋਲ ਸੁੱਕੀ ਵੀ ਹੈ ਨਹੀਂ, ਕੋਈ ਇੱਥੇ ਕਈ ਸਲਾਦਾਂ ਦੇ ਨਾਲ ਖਾਈ ਜਾਂਦਾ ਤੇ ਕਈਆਂ ਕੋਲ ਗੰਢਾ ਸਬਜ਼ੀ 'ਚ ਪਾਉਣ ਨੂੰ ਵੀ ਹੈ ਨਹੀਂ। ਤੇ ਮੇਰੀ ਬੇਨਤੀ ਆ ਜੀ, ਦਿਨ ਦਿਹਾੜ ਇਹਨਾਂ ਦੇ ਬੱਚਿਆਂ ਦੇ ਵੀ ਚੰਗੇ ਲੰਘਣ, ਤੇ ਕੋਈ ਸੱਜਣ ਇਹਨਾਂ ਦੀ ਬਾਂਹ ਜ਼ਰੂਰ ਫੜੋ। ਬਾਈ ਜੀ ਮੈਨੂੰ ਖਾਤਾ ਤੁਸੀਂ ਦਿਓ, ਮੈਂ ਫੋਟੋ ਵਿੱਚ ਪਾ ਦੂੰਗਾ।
ਠੀਕ ਹੈ ਜੀ।
ਤੇ ਜੇ ਤੇ ਉਸ ਤੋਂ ਬਾਅਦ ਨੰਬਰ ਮੈਂ ਤੁਹਾਡਾ ਪਾ ਦੂੰਗਾ ਤੇ ਆਪ ਦਾ ਨੰਬਰ ਵੀ ਪਾ ਦੂੰਗਾ।
ਹਾਂਜੀ।
ਸੱਜਣ ਜੇ ਕਿਸੇ ਨੇ ਮੇਰੇ ਤੋਂ ਕੁਝ ਪੁੱਛਣਾ ਹੋਊਗਾ, ਤੁਹਾਡੇ ਬਾਰੇ ਮੈਂ ਦੱਸ ਦੂੰਗਾ।
ਠੀਕ।
ਤੇ ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ।
ਮਾਫੀ ਚਾਹੁੰਦਾ।
ਤੇ ਮੇਰੀ ਬੇਨਤੀ ਆ, ਹੁਣ ਤੁਸੀਂ ਜ਼ਰੂਰ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।